ਰੱਬ ਜੀ ਦੇ ਬਾਰੇ, ਪਰਮਾਤਮਾ ਬਾਰੇ ਬਚਨ ਨੇ ਕਿ ਵਾਹਿਗੁਰੂ ਆਪਣੇ ਚਿੱਤ ਦੇ ਵਿੱਚ ਰੱਖ ਕੇ ਸਭ ਨੂੰ ਆਪਣੀ ਨਿਗਾਹ ਦੇ ਹੇਠ ਚਲਾ ਰਿਹਾ ਹੈ। ਆਪ ਹੀ ਪਰਮਾਤਮਾ ਗੁਰਮੁਖਾਂ ਨੂੰ ਵਡਿਆਈਆਂ ਬਖਸ਼ਣ ਵਾਲਾ ਹੈ ਤੇ ਆਪ ਹੀ ਧਰਮ ਦੇ ਕਰਮ ਕਰਾਉਣ ਵਾਲਾ ਹੈ। ਵੱਡੋ ਵੱਡਾ ਵੱਡ ਮੇਦਨੀ, ਸਿਰੇ ਸਿਰ ਧੰਦੈ ਲਾਇਂਦਾ। ਪਰਮਾਤਮਾ ਆਪ ਵੱਡਿਆਂ ਤੋਂ ਵੱਡਾ ਹੈ, ਪੂਰੀ ਕਾਇਨਾਤ ਦਾ ਮਾਲਕ ਹੈ ਤੇ ਆਪ ਪਰਮਾਤਮਾ ਨੇ ਦੁਨੀਆ ਨੂੰ ਸਿਰਜ ਕੇ ਬਣਾ ਕੇ ਵੱਖ-ਵੱਖ ਕੰਮਾਂ ਕਾਰਾਂ ਦੇ ਵਿੱਚ, ਧੰਦਿਆਂ ਦੇ ਵਿੱਚ ਲਾ ਦਿੱਤਾ। ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਈਂਦਾ। ਕਹਿੰਦੇ ਜੇ ਵਾਹਿਗੁਰੂ ਆਪਣੀ ਮਿਹਰ ਦੀ ਨਿਗਾਹ ਇਹਨੂੰ ਫੇਰ ਲਵੇ, ਜੇਕਰ ਪਰਮਾਤਮਾ ਆਪਣੀ ਨਿਗਾਹ ਉਲਟ ਕਰ ਲਵੇ, ਮਿਹਰ ਦੀ ਨਿਗਾਹ ਕਰਨ ਦੀ ਬਜਾਏ ਆਪਣੀ ਨਿਗਾਹ ਵਾਹਿਗੁਰੂ ਉਲਟ ਕਰ ਲਵੇ, ਸੁਲਤਾਨਾ ਘਾਹ ਕਰਾਈਂਦਾ, ਰਾਜੇ ਨੂੰ ਵੀ ਪਰਮਾਤਮਾ ਘਾਹ ਖਵਾ ਦਿੰਦਾ ਹੈ। ਦਰ ਮੰਗਨ ਭਿੱਖ ਨਾ ਪਾਈਂਦਾ। ਤੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਦਰ ਤੋਂ ਮੰਗ ਕੇ ਵੀ ਭਿੱਖਿਆ ਨਹੀਂ ਮਿਲਦੀ। ਇਹ ਬਚਨ ਕਦੀ ਔਰੰਗਜ਼ੇਬ ਦੇ ਪਿਤਾ ਨੇ ਸੁਣੇ ਤੇ ਸੁਣ ਕੇ ਉਹਨੇ ਸਿਰ ਫੇਰ ਦਿੱਤਾ। ਜਦੋਂ ਬਚਨ ਸੁਣੇ ਵੀ ਨਜ਼ਰ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਈਂਦਾ, ਰੱਬ ਦੀ ਨਿਗਾਹ ਉਲਟ ਹੋ ਜੇ ਰਾਜਿਆਂ ਨੂੰ ਘਾਹ ਖਵਾਲ ਦਿੰਦਾ ਹੈ। ਉਹਨੇ ਸਿਰ ਫੇਰਦਿਆਂ ਹੋਇਆਂ ਕਿਹਾ ਵੀ ਇਹ ਨਹੀਂ ਹੋ ਸਕਦਾ ਵੀ ਰਾਜੇ ਨੂੰ ਘਾਹ ਖਾਣ ਦੀ ਮੁਸੀਬਤ ਪਵੇ, ਇਹ ਨਹੀਂ ਹੋ ਸਕਦਾ, ਮੈਂ ਨਹੀਂ ਮੰਨਦਾ। ਤੇ ਕੁਦਰਤਨ ਔਰੰਗਜ਼ੇਬ ਵੱਲੋਂ ਆਪਣੇ ਪਿਤਾ ਨੂੰ ਆਪਦੇ ਹੱਥਾਂ ਦੇ ਨਾਲ ਮਾਰਿਆ ਗਿਆ ਔਰ ਬਹੁਤ ਬੁਰੀ ਤਰ੍ਹਾਂ ਮਾਰ ਕੁੱਟ ਕਰਕੇ ਆਪਦੇ ਪਿਤਾ ਨੂੰ ਬਹੁਤ ਬੁਰੀ ਤਰ੍ਹਾਂ ਮਾਰ ਕੁੱਟ ਕਰਨ ਤੋਂ ਬਾਅਦ ਕੈਦ ਕਰ ਲਿਆ ਗਿਆ। ਆਪਦੇ ਹੀ ਪਿਤਾ ਨੂੰ ਕੈਦ ਕਰਕੇ ਤੇ ਫਿਰ ਬਹੁਤ ਮਾੜਾ ਸਲੂਕ ਕਰਦਾ ਰਿਹਾ। ਪਰ ਇੱਕ ਦਿਨ ਪੱਤਰ ਲਿਖਦਾ ਹੈ ਆਪਣੇ ਪੁੱਤਰ ਨੂੰ, ਔਰੰਗਜ਼ੇਬ ਨੂੰ, ਤੇ ਪੱਤਰ ਦੇ ਵਿੱਚ ਲਿਖਦਾ ਹੋਇਆ ਕਹਿੰਦਾ ਵੀ ਮੈਨੂੰ ਕਮ ਸੇ ਕਮ ਸਾਫ਼ ਪਾਣੀ ਤਾਂ ਦੇ ਦੇ, ਮੈਂ ਤੇਰਾ ਪਿਤਾ ਹਾਂ, ਇਸ ਰਾਜ ਭਾਗ ਦਾ ਮਾਲਕ ਹਾਂ, ਤੇ ਤੂੰ ਮਿਹਰਬਾਨੀ ਕਰਕੇ ਮੈਨੂੰ ਪੀਣ ਲਈ ਸਾਫ਼ ਪਾਣੀ ਜਿਹੜਾ ਮੁਹੱਈਆ ਕਰਾ ਦੇ। ਤੇ ਅੱਗੋਂ ਔਰੰਗਜ਼ੇਬ ਦੇ ਬੋਲ ਸਨ ਆਪਦੇ ਪਿਤਾ ਦੇ ਤਾਈਂ, ਕਹਿੰਦਾ ਤੇਰੇ ਕੋਲੇ ਸਮਾਂ ਹੈ ਚਿੱਠੀਆਂ ਲਿਖਣ ਦਾ, ਮੇਰੇ ਕੋਲੇ ਪੜ੍ਹਨ ਦਾ ਵੀ ਸਮਾਂ ਨਹੀਂ। ਜਿਸ ਸਿਆਹੀ ਦੇ ਨਾਲ ਚਿੱਠੀ ਲਿਖੀ ਆ, ਉਸ ਸਿਆਹੀ ਨੂੰ ਪੀ ਕੇ ਗੁਜ਼ਾਰਾ ਕਰ ਲਾ, ਤੈਨੂੰ ਪਾਣੀ ਨਹੀਂ ਮਿਲਣਾ। ਤੇ ਨਾਲ ਹੀ ਹੁਕਮ ਦੇ ਦਿੱਤਾ, ਇਹਨੂੰ ਦੂਰ ਕਿਸੇ ਹੋਰ ਜੇਲ੍ਹ ਦੇ ਵਿੱਚ ਸੁੱਟੋ, ਜਿੱਥੋਂ ਇਹਦੀ ਆਵਾਜ਼ ਮੇਰੇ ਕੋਲ ਨਾ ਆਵੇ। ਤੇ ਉਹਨੂੰ ਇਸੇ ਤਰ੍ਹਾਂ ਰਾਜੇ ਦੇ ਹੁਕਮ ਦੇ ਅਨੁਸਾਰ ਲੈ ਕੇ ਜਾਇਆ ਜਾ ਰਿਹਾ ਸੀ। ਤੇ ਜਦੋਂ ਲੈ ਕੇ ਜਾ ਰਹੇ ਸਨ ਤਾਂ ਆਪਦੇ ਖੇਤ ਜਦੋਂ ਆਏ, ਰਾਹ ਦੇ ਉੱਤੋਂ ਦੀ ਲੰਘ ਰਿਹਾ ਸੀ, ਆਸੇ-ਪਾਸੇ ਖੇਤ ਦੇਖ ਕੇ ਆਪਦੇ ਤੇ ਰੋਬ ਦੇ ਨਾਲ ਕਹਿਣ ਲੱਗ ਗਿਆ ਵੀ ਮੇਰੇ ਹੱਥ ਖੋਲ੍ਹੋ। ਸਿਪਾਹੀਆਂ ਨੇ ਕਹਿ ਦਿੱਤਾ ਵੀ ਤੂੰ ਕਦੀ ਰਾਜਾ ਸੀ ਪਰ ਹੁਣ ਨਹੀਂ, ਹੁਣ ਹੁਕਮ ਅਸੀਂ ਤੇਰਾ ਨਹੀਂ ਮੰਨਣਾ, ਤੇਰੇ ਮਹਾਰਾਜ ਬਚਨ ਕਰਦੇ ਆ, ਕਰ ਫਰਮਾਇਸ਼ ਖਾਇਆ ਵੇਖ ਮਹਿਲਤ ਮਰਨ ਵਿਸਾਰਿਆ। ਸੁੱਖ ਸਹੂਲਤਾਂ ਦੇਖ ਕੇ ਮਹਾਰਾਜ ਕਹਿੰਦੇ ਉਹ ਦਾਤਾ ਭੁੱਲ ਗਿਆ। ਜਿਵੇਂ ਮਹਾਰਾਜ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ ਜਾਣੈ ਨਹੀਂ ਮਰਨ ਵਿਚਾਰਾ। ਕੁਦਰਤੀ ਕਈਆਂ ਨੂੰ ਇੰਨਾ ਕੁ ਉਲਝਾ ਪੈ ਜਾਂਦਾ ਜ਼ਿੰਦਗੀ ਦੇ ਵਿੱਚ, ਗੁਰੂ ਵਾਲੇ ਪਰਮਾਤਮਾ ਵਾਲੇ ਪਾਸੇ ਉਹਨਾਂ ਦਾ ਧਿਆਨ ਹੀ ਨਹੀਂ ਜਾਂਦਾ।
ਤਾਂ ਮਹਾਰਾਜ ਕਿਰਪਾ ਕਰ ਰਿਹਾ ਗੁਰੂ ਨਾਨਕ ਸਾਹਿਬ ਮਹਾਰਾਜ। ਮਹਾਰਾਜ ਕਹਿੰਦੇ ਜ਼ਿੰਦਗੀ ਲੰਘ ਗਈ, ਵਾਹਿਗੁਰੂ ਵਾਲੇ ਪਾਸੇ, ਗੁਰੂ ਵਾਲੇ ਪਾਸੇ ਧਿਆਨ ਨਹੀਂ ਗਿਆ, ਪਰ ਇੱਕ ਦਿਨ ਸਮਾਂ ਇਹੋ ਜਿਹਾ ਆਇਆ, ਜ਼ਿੰਦਗੀ ਦਾ ਸਮਾਂ ਖਤਮ ਹੋ ਗਿਆ ਤੇ ਜ਼ਿੰਦਗੀ, ਇਹ ਜੀਵਨ, ਇਹ ਸਾਹ ਜਿਹੜੇ ਉਹ ਖਤਮ ਹੋ ਗਏ। ਤੇ ਮਹਾਰਾਜ ਕਹਿੰਦੇ ਇਹ ਜ਼ਿੰਦਗੀ ਇੱਕ ਦਿਨ ਜਾਂਦੀ ਰਹੀ, ਇਹ ਸਰੀਰ ਇੱਕ ਦਿਨ ਪੰਜਾਂ ਤੱਤਾਂ ਦਾ ਜਿਹੜਾ ਉਹ ਵੱਖ-ਵੱਖ ਤੱਤਾਂ ਦੇ ਵਿੱਚ ਸਮਾ ਗਿਆ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਰਹਿਮਤ ਭਰੇ ਬਚਨ, ਰਹਿਮਤ ਭਰੇ ਬੋਲ ਸਮਝਾ ਰਹੇ ਨੇ। ਜਗਤਗੁਰ ਬਾਬਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦ ਵੱਖ-ਵੱਖ ਥਾਵਾਂ ਤੇ ਗੁਰੂ ਨਾਨਕ ਸਾਹਿਬ ਪ੍ਰਚਾਰ ਕਰਨ ਜਾਂਦੇ ਆ, ਸਤਿਗੁਰ ਪ੍ਰਚਾਰ ਕਰਨ ਜਾਂਦੇ ਆ ਤੇ ਪ੍ਰਚਾਰ ਕਰਦਿਆਂ ਕਰਦਿਆਂ ਕਈ ਅਜਿਹੇ ਗੁਰੂ ਸਾਹਿਬ ਨੂੰ ਮਿਲੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਬਹੁਤ ਸਾਰੇ ਵਹਿਮ ਸਨ, ਭਰਮ ਸਨ, ਭੁਲੇਖੇ ਸਨ। ਉਹਨਾਂ ਨੂੰ ਦੂਰ ਕਰਨ ਦੇ ਲਈ ਗੁਰੂ ਸਾਹਿਬ ਨੇ ਬਚਨ ਉਚਾਰਨ ਕੀਤਾ। ਸ਼ਲੋਕ ਮਹੱਲਾ ਪਹਿਲਾ। ਜੇਕਰ ਸੂਤਕ ਮੰਨੀਐ ਸਭ ਤੇ ਸੂਤਕ ਹੋਏ। ਹੁਣ ਗੱਲ ਸੂਤਕ ਦੀ ਸਮਝਾ ਰਹੇ ਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਹੁਣ ਪੁਰਾਣੇ ਸਮੇਂ ਦੇ ਵਿੱਚ ਤੇ ਕੁਝ ਅਜੋਕੇ ਸਮੇਂ ਵਿੱਚ ਵੀ ਸੂਤਕ ਤੇ ਪਾਤਕ ਦੋ ਗੱਲਾਂ ਚੱਲਦੀਆਂ ਨੇ। ਤੇ ਅਸਲ ਵਿੱਚ ਤਾਂ ਇਹ ਗੱਲਾਂ ਜੇ ਸਹੀ ਢੰਗ ਦੇ ਨਾਲ ਦੇਖਿਆ ਜਾਵੇ ਤਾਂ ਕਿਸੇ ਕਾਰਨ ਇਹ ਗੱਲਾਂ ਚਲਾਈਆਂ ਗਈਆਂ ਸਨ। ਜਿਵੇਂ ਕਿ ਕੋਈ ਬੱਚਾ ਜਨਮਿਆ ਹੈ ਤਾਂ ਉਸ ਘਰ ਦੇ ਵਿੱਚ, ਉਸ ਘਰੇ ਉਸ ਮਾਂ ਤੇ ਬੱਚੇ ਨੂੰ ਕੁਝ ਦਿਨ ਦੇ ਲਈ ਹੱਥ ਲਾਉਣ ਤੋਂ ਮਨ੍ਹਾ ਕਰ ਦਿੱਤਾ ਜਾਂਦਾ, ਨੇੜੇ ਜਾਣ ਤੋਂ, ਉਸ ਈਵਨ ਉਹਨਾਂ ਦੇ ਘਰ ਵਿੱਚ ਜਾਣ ਤੋਂ ਵੀ ਮਨ੍ਹਾ ਕਰ ਦਿੱਤਾ ਜਾਂਦਾ ਕੁਝ ਦਿਨਾਂ ਦੇ ਲਈ। ਤੇ ਸਹੀ ਤਰੀਕਾ ਸੀ ਅਸਲ ਵਿੱਚ ਬੱਚੇ ਨੂੰ ਤੇ ਮਾਂ ਨੂੰ ਇਨਫੈਕਸ਼ਨ ਤੋਂ ਬਚਾਉਣ ਦਾ, ਜਿਵੇਂ ਕਿ ਵਰਤ ਅਸਲ ਵਿੱਚ ਮਹਾਂਪੁਰਖ ਲੋਕ ਰੱਬ ਦੇ ਪਿਆਰੇ ਰੱਖਦੇ ਸਨ ਸਰੀਰ ਨੂੰ ਤੰਦਰੁਸਤ ਕਰਨ ਦੇ ਲਈ ਵੀ ਇੱਕ ਦਿਨ ਭੁੱਖੇ ਰਹਿਣ ਦੇ ਨਾਲ ਸਰੀਰ ਦੇ ਜਿਹੜੇ ਅੰਦਰ ਦੇ ਔਰਗਨਸ ਨੇ ਉਹਨਾਂ ਨੂੰ ਰੈਸਟ ਮਿਲ ਜਾਂਦੀ ਆ, ਜਿਹੜੇ ਸਾਰਾ ਆਪਣਾ ਭੋਜਨ ਪਚਾਉਂਦੇ ਆ, ਸਰੀਰ ਦੇ ਵਿੱਚ ਦਿਨ ਰਾਤ ਕੰਮ ਕਰਦੇ ਆ। ਜਦੋਂ ਇੱਕ ਦਿਨ ਆਪਾਂ ਪੂਰਾ 24 ਘੰਟੇ ਬਿਨਾਂ ਵੀ ਇਕੱਲਾ ਪਾਣੀ ਪੀਂਦੇ ਹਾਂ, ਹੋਰ ਕੁਝ ਖਾਂਦੇ ਪੀਂਦੇ ਨਹੀਂ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲ ਜਾਂਦੀ, ਮਨ ਨੂੰ ਪੂਰਾ ਸਰੀਰ ਅਸੀਸਾਂ ਦਿੰਦਾ। ਭੁੱਖ ਤਾਂ ਲੱਗਦੀ ਆ, ਥੋੜ੍ਹੀ ਤੰਗੀ ਤਾਂ ਆਉਂਦੀ ਆ, ਪਰ ਅੰਦਰ ਜਿਹੜੇ ਸਾਡੇ ਸਰੀਰ ਨੂੰ ਚਲਾਉਣ ਵਾਲੇ ਪਾਰਟਸ ਨੇ ਉਹ ਬਹੁਤ ਸਾਰੇ ਅਸੀਸਾਂ ਦਿੰਦੇ ਆ, ਉਹਨਾਂ ਨੂੰ ਰਾਹਤ ਮਿਲ ਜਾਂਦੀ ਆ। ਕਿਉਂਕਿ ਕੁਝ ਨਾ ਕੁਝ ਖਾ ਲੈਣਾ ਉਹਨਾਂ ਨੂੰ, ਫਿਰ ਉਹੀ ਕੰਮ ਉਹਨੂੰ ਪਚਾਉਣ ਦੇ ਵਿੱਚ ਲੱਗਣਾ, ਕਿਸੇ ਨੇ ਜੂਸ ਤਿਆਰ ਕਰਨਾ ਸਰੀਰ ਦੇ ਵਿੱਚ, ਕਿਸੇ ਨੇ ਖੂਨ ਤਿਆਰ ਕਰਨਾ, ਫਿਰ ਵੇਸਟ ਤਿਆਰ ਕਰਨਾ, ਉਹ ਸਾਰਾ ਸਰੀਰ ਨੂੰ ਕੰਮ ਲੱਗਾ ਰਹਿੰਦਾ ਹੈ। ਜਿਹੜਾ ਵਰਤ ਰੱਖਣ ਦਾ ਕੰਸੈਪਟ ਸੀ, ਅਸਲ ਵਿੱਚ ਇਹਦਾ ਧਰਮ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਸੀ, ਸਿਰਫ ਸਰੀਰ ਨੂੰ ਤੰਦਰੁਸਤ ਰੱਖਣ ਦੇ ਨਾਲ ਗੱਲ ਸੀ। ਤੇ ਰੱਖਦੇ ਸੀ ਧਾਰਮਿਕ ਲੋਕ ਜ਼ਿਆਦਾਤਰ, ਜਿਨ੍ਹਾਂ ਨੂੰ ਇਸ ਗੱਲ ਦੀ ਸੋਝੀ ਸੀ, ਸਮਝ ਸੀ, ਗਿਆਨ ਸੀ, ਉਹ ਰੱਖਦੇ ਸੀ ਇਸ ਢੰਗ ਦੇ ਨਾਲ ਵੀ ਇੱਕ ਦਿਨ ਭੁੱਖਾ ਰਹਿਣਾ। ਪਰ ਕੁਝ ਲੋਕਾਂ ਨੇ ਇਹਦੇ ਉੱਤੇ ਠੱਪਾ ਲਾਤਾ ਧਰਮ ਦਾ, ਇਹਨੂੰ ਜੋੜ ਦਿੱਤਾ ਧਰਮ ਦੇ ਨਾਲ। ਹੁਣ ਭੁੱਖਾ ਤਾਂ ਕੌਣ ਰਹਿੰਦਾ ਵਰਤ ਦੇ ਵਿੱਚ, ਆਪਾਂ ਦੇਖਦੇ ਹੀ ਹਾਂ ਵੀ ਉਹ ਨਹੀਂ ਤੇ ਫਿਰ ਹੋਰ ਕੁਝ ਇਹ ਚੀਜ਼ਾਂ ਨਹੀਂ ਖਾ ਸਕਦੇ, ਵੀ ਬਾਕੀ ਕਸਰ ਪੂਰੀ ਕਰ ਲੈਣੀ। ਗੱਲ ਤਾਂ ਸੀ ਭੁੱਖੇ ਰਹਿਣ ਦੀ, ਵੀ ਤੰਦਰੁਸਤ ਹੋਣ ਦਾ ਇੱਕ ਤਰੀਕਾ ਸੀਗਾ। ਇਸੇ ਤਰ੍ਹਾਂ ਸੂਤਕ ਤੇ ਪਾਤਕ ਸੀ ਵੀ ਕੁਝ ਦਿਨ ਜੇਕਰ ਮਾਂ ਨੂੰ ਬੱਚੇ ਨੂੰ ਦਿੱਤੇ ਜਾਣ ਵੀ ਕੋਈ ਬਾਹਰੋਂ ਆ ਕੇ ਉਹਨਾਂ ਨੂੰ ਛੂਹੇ ਨਾ, ਹੱਥ ਨਾ ਲਾਵੇ, ਇਹਦੇ ਨਾਲ ਇਨਫੈਕਸ਼ਨ ਤੋਂ ਬਚਿਆ ਜਾਂਦਾ ਹੈ। ਹੁਣ ਅੱਜ ਗੱਲਾਂ ਸਾਨੂੰ ਇਹ ਸਮਝ ਆਉਂਦੀਆਂ, ਕਿਉਂਕਿ ਜਦੋਂ ਡਾਕਟਰ ਕਹਿੰਦੇ ਆ, ਜੇ ਇਹੀ ਗੱਲ ਗੁਰਬਾਣੀ ਦੇ ਵਿੱਚੋਂ ਮਹਾਰਾਜ ਨੇ ਸਮਝਾਈ ਤੇ ਉਹ ਸਾਨੂੰ ਸਮਝ ਨਹੀਂ ਆਈ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਗੁਰਬਾਣੀ ਵਿੱਚ ਕਈ ਸੌ ਸਾਲ ਪਹਿਲਾਂ ਮਹਾਰਾਜ ਨੇ ਸਮਝਾ ਦਿੱਤੀਆਂ, ਉਦੋਂ ਸਮਝ ਨਹੀਂ ਆਈਆਂ। ਜਦੋਂ ਠੋਕਰਾਂ ਖਾਧੀਆਂ, ਤੰਗ ਪਰੇਸ਼ਾਨ ਹੋਏ, ਹੋਈ ਗੱਲ ਡਾਕਟਰਾਂ ਨੇ ਕਹਿਤੀ, ਫਿਰ ਉਹ ਗੱਲ ਸਮਝ ਆ ਗਈ, ਫਿਰ ਉਹ ਗੱਲ ਠੀਕ ਲੱਗੀ ਸਾਨੂੰ। ਤਾਂ ਇਹ ਵਿਸ਼ੇ ਸਨ ਅਸਲ ਵਿੱਚ ਸਰੀਰ ਨੂੰ ਤੰਦਰੁਸਤ ਰੱਖਣ ਦੇ।
ਜਿਹਦੇ ਨਾਲ ਜੇਕਰ ਅੱਜ ਡਾਕਟਰੀ ਲਿਹਾਜ਼ ਦੇ ਨਾਲ ਜੇ ਅੱਜ ਵੀ ਉਸ ਬੱਚੇ ਨੂੰ ਆਪਾਂ ਜਿਹੜਾ ਕੁਝ ਘੰਟਿਆਂ ਦਾ ਜਾਂ ਕੁਝ ਦਿਨਾਂ ਦਾ ਉਹਨੂੰ ਆਪਾਂ ਜੇਕਰ ਬਹੁਤ ਸਾਰੇ ਲੋਕ ਹੱਥ ਲਾਉਣੇ ਆ ਤੇ ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੁੰਦਾ ਹੈ। ਤੰਦਰੁਸਤ ਬੰਦਾ, ਵੱਡੀ ਉਮਰ ਦਾ ਬੰਦਾ ਜਿਹੜਾ ਹੈ ਉਹ ਬਹੁਤ ਸਾਰੇ ਕੀਟਾਣੂ ਆ ਜਿਹੜੇ ਉਹਨਾਂ ਨੂੰ ਫੇਸ ਕਰ ਲੈਂਦਾ, ਉਹਦੀ ਬੋਡੀ, ਉਹਦਾ ਸਰੀਰ ਝੱਲ ਲੈਂਦਾ ਹੈ। ਪਰ ਜਿਹੜਾ ਥੋੜ੍ਹੇ ਦਿਨਾਂ ਦਾ ਬੱਚਾ ਹੈ, ਜੇਕਰ ਇੱਕ ਹੋਰ ਬੰਦੇ ਤੋਂ ਉਹਦੇ 'ਤੇ ਕੀਟਾਣੂ ਜਾਂਦੇ ਆ, ਉਹ ਸਰੀਰ ਝੱਲ ਨਹੀਂ ਸਕਦਾ। ਬਹੁਤ ਸਾਰੀਆਂ ਫਿਰ ਹੋਰ ਵੱਡੀਆਂ ਬਿਮਾਰੀਆਂ ਦਾ ਬੱਚਿਆਂ ਨੂੰ ਕਾਰਨ ਬਣਦਾ, ਜਿਹਨੂੰ ਸੂਤਕ ਕਿਹਾ ਜਾਂਦਾ ਸੀਗਾ। ਪਰ ਜਦੋਂ ਇਹ ਗੱਲ ਧਰਮ ਦੇ ਠੇਕੇਦਾਰਾਂ ਕੋਲੇ ਆਈ, ਉਹਨਾਂ ਨੇ ਇਹਨੂੰ ਧਰਮ ਦੇ ਨਾਲ ਜੋੜਤਾ ਵੀ ਇਹ ਜੀ ਇੱਕ ਧਰਮ ਦਾ ਕੰਮ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਮਝਾਇਆ ਵੀ ਇਹ ਗੱਲ ਅਸਲ ਵਿੱਚ ਹੋਰ ਸੀ, ਤੁਸੀਂ ਇਹਨੂੰ ਹੋਰ ਬਣਾ ਲਿਆ। ਬਹੁਤ ਸਾਰੀਆਂ ਗੱਲਾਂ ਐਵੇਂ ਦੀਆਂ ਨੇ ਜਿਹੜੀਆਂ ਕਿ ਅਸੀਂ ਅਸਲ ਹੋਰ ਨੇ, ਪਰ ਉਹਨੂੰ ਰੰਗਤ ਹੋਰ ਦੇ ਦਿੱਤੀ ਗਈ। ਬਹੁਤ ਸਾਰੇ ਬਚਨ ਨੇ ਜਿਵੇਂ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਦੇ ਵਿੱਚ। ਅੱਗੇ ਕਿਵੇਂ ਮਹਾਰਾਜ ਕਿਰਪਾ ਕਰਦੇ ਆ, ਜਿਵੇਂ ਸਮਾਂ ਬਖਸ਼ਣਗੇ ਵਿਚਾਰਾਂਗੇ, ਸੁਣਾਂਗੇ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੁਆ, ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ। ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ। ਕਿਆ ਨਾਹੀ ਘਰ ਤੇਰੈ, ਕਰਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿੱਟੋਂ ਦਿਸਦੀਆਂ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ। ਸਚ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ। ਸੇ ਨਾਮ ਹਰ ਕੈ ਲਾਗੇ, ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।